ਹੁਣ ਤਰਕ ਜੋ ਹੈ, ਉਸ ਨੂੰ ਆਪਾਂ ਜਾਣ ਕੇ, ਪੜ੍ਹ ਕੇ ਜਾਂ ਜ਼ਿੰਦਗੀ ਦੇ ਅਨੁਭਵਾਂ ਰਾਹੀਂ ਵਿਕਸਿਤ ਕਰਦੇ। ਉਹਨਾਂ ਦੇ ਖਿਆਲਾਂ ਦੀ ਆਲੋਚਨਾ ਕਰਨ ਦੀ ਥਾਂ ਉਹਨਾਂ ਤੇ ਵਿਅਕਤੀਗਤ ਤੌਰ ਤੇ ਉਹਨਾਂ ਦੀ ਆਲੋਚਨਾ ਕੀਤੀ ਜਾਂਦੀ। ਜਾਂ ਕਾਲੀ ਬਿੱਲੀ ਰਸਤਾ ਕੱਟ ਦੇਵੇ ਤਾਂ ਕੰਮ ਖਰਾਬ ਹੋ ਜਾਂਦਾ ਹੈ। ਰੱਬ ਹੁੰਦਾ ਹੈ ਕਿਉਂਕਿ ਇਹ ਧਾਰਮਿਕ ਕਿਤਾਬ ਵਿੱਚ ਲਿਖਿਆ ਹੈ, ਤੇ ਧਾਰਮਿਕ ਕਿਤਾਬ ਸੱਚ ਇਸ ਲਈ ਹੈ ਕਿਉਂਕਿ ਇਹ ਕਿਤਾਬ ਰੱਬ ਨੇ ਲਿਖੀ, ਕਿ ਜਦ ਵੀ ਆਪਾਂ ਇਹਨਾਂ ਨੂੰ ਸੁਣੀਏ ਤਾਂ ਇਹਨਾਂ ਦੇ ਵਿੱਚੋਂ ਵੇਖ ਸਕੀਏ ਤੇ ਇੱਕ ਸਹੀ ਨਿਰਣੇ ਲੈ ਸਕੀਏ। ਗਿਲਬਰਟ ਕੈਥ ਚੈਸਟਰਟਨ ਦਾ ਕਥਨ ਹੈ, "You can only find truth through logic if you have already found it without logic." ਕਿ ਤੁਸੀਂ ਤਰਕ ਨਾਲ ਉਦੋਂ ਹੀ ਸੱਚ ਪਾ ਸਕਦੇ ਹੋ ਜਦ ਤੁਸੀਂ ਉਸ ਦੇ ਬਿਨਾਂ ਉਸ ਨੂੰ ਪਾ ਚੁੱਕੇ ਹੋ। ਸਤਿ ਸ੍ਰੀ ਅਕਾਲ ਜੀ। ਫਲਸਫੇ ਦਾ ਉਦੇਸ਼ ਹੁੰਦਾ ਹੈ ਸੱਚ ਨੂੰ ਨੇੜੇ ਤੋਂ ਨੇੜੇ ਹੋ ਕੇ ਉਸ ਨੂੰ ਜਾਣਨਾ, ਤੇ ਤਰਕ ਇਸ ਦੇ ਵਿੱਚ ਇੱਕ ਸਹਾਇਕ ਸਾਧਨ ਹੁੰਦਾ ਹੈ ਜੋ ਫਲਸਫੇ ਨੂੰ ਇੱਕ ਵਿਗਿਆਨੀ ਰੂਪ ਦਿੰਦਾ ਹੈ। ਫਲਸਫੇ ਤੇ ਬਾਕੀ ਵਿਗਿਆਨੀ ਵਿਸ਼ਿਆਂ ਦੇ ਵਿੱਚ ਇੱਕ ਬੁਨਿਆਦੀ ਫਰਕ ਹੈ। ਉਹ ਇਹ ਹੈ ਕਿ ਬਾਕੀ ਵਿਗਿਆਨੀ ਵਿਸ਼ੇ ਕਿਸੇ ਨਾ ਕਿਸੇ ਧਾਰਨਾਵਾਂ ਜਾਂ ਤੱਥ ਨੂੰ ਆਪਣੇ ਨਾਲ ਲੈ ਕੇ ਚੱਲਦੇ ਹਨ ਕਿ ਇਹ ਕੁਝ ਚੀਜ਼ਾਂ ਤਾਂ ਹਮੇਸ਼ਾ ਸੱਚ ਹੀ ਹੋਣਗੀਆਂ, ਪਰ ਫਲਸਫੇ ਵਿੱਚ ਐਸਾ ਨਹੀਂ ਹੈ, ਕਿਉਂਕਿ ਫਲਸਫੇ ਦਾ ਵਾਹ ਹੀ ਐਸੇ ਸਵਾਲਾਂ ਨਾਲ ਪੈਂਦਾ ਹੈ ਜਿਨ੍ਹਾਂ ਦਾ ਕੋਈ ਪੁਖਤਾ ਜਵਾਬ ਹੋਣਾ ਹੀ ਬਹੁਤ ਮੁਸ਼ਕਿਲ ਗੱਲ ਹੈ। ਇੱਕ ਬਹੁਤ ਵੱਡੇ ਫਲਸਫਾਕਾਰ ਬਰਟਰੈਂਡ ਰਸਲ ਨੇ ਕਿਹਾ ਹੈ ਕਿ ਜੇ ਕਿਸੇ ਵਿਸ਼ੇ ਬਾਰੇ ਕੋਈ ਪੁਖਤਾ ਜਾਣਕਾਰੀ ਸੰਭਵ ਹੈ ਤਾਂ ਉਹ ਵਿਸ਼ਾ ਫਲਸਫਾ ਨਹੀਂ ਰਹਿ ਜਾਂਦਾ, ਉਹ ਕੋਈ ਹੋਰ ਵਿਗਿਆਨੀ ਵਿਸ਼ੇ ਦੇ ਅੰਦਰ ਆਉਂਦਾ। ਇਹੀ ਕਾਰਨ ਹੈ ਕਿ ਫਲਸਫੇ ਦਾ ਸਾਰਾ ਕੰਮ ਸੋਚ ਦਾ ਹੀ ਹੈ। ਇਸ ਕਾਰਨ ਇਹ ਚੀਜ਼ ਬਹੁਤ ਜ਼ਰੂਰੀ ਹੋ ਜਾਂਦੀ ਹੈ ਕਿ ਅਸੀਂ ਆਲੋਚਨਾਤਮਕ ਸੋਚ ਨੂੰ ਵਿਕਸਿਤ ਕਰੀਏ, ਜਿਸ ਬਾਰੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਬੜੇ ਵਿਸਥਾਰ ਨਾਲ ਗੱਲ ਕੀਤੀ।
ਹੁਣ ਅਸੀਂ ਇਹ ਤਾਂ ਜਾਣਦੇ ਹੀ ਹਾਂ ਕਿ ਅਸੀਂ ਕਈ ਚੀਜ਼ਾਂ ਨੂੰ ਲੈ ਕੇ ਆਪਣੇ ਮਨ ਦੇ ਵਿੱਚ ਧਾਰਨਾਵਾਂ ਬਣਾ ਲੈਂਦੇ ਹਾਂ। ਇੱਕ ਫਲਸਫਾਕਾਰ ਦਾ ਕੰਮ ਹੁੰਦਾ ਹੈ ਕਿ ਉਹ ਇਸ ਇਹਨਾਂ ਧਾਰਨਾਵਾਂ ਨੂੰ ਤਰਕ ਦੇ ਨਾਲ ਤੋਲੇ ਤੇ ਇਸ ਚੀਜ਼ ਦਾ ਨਿਸ਼ਕਰਸ਼ ਕੱਢੇ ਕਿ ਕੀ ਇਹ ਧਾਰਨਾਵਾਂ ਸੱਚ ਹਨ ਜਾਂ ਝੂਠ। ਹੁਣ ਤਰਕ ਜੋ ਹੈ, ਉਸ ਨੂੰ ਆਪਾਂ ਜਾਣ ਕੇ, ਪੜ੍ਹ ਕੇ ਜਾਂ ਜ਼ਿੰਦਗੀ ਦੇ ਅਨੁਭਵਾਂ ਰਾਹੀਂ ਵਿਕਸਿਤ ਕਰਦੇ ਹਾਂ। ਇਸ ਨੂੰ ਸਿਖਾਇਆ ਨਹੀਂ ਜਾ ਸਕਦਾ। ਪਰ ਤਰਕ ਦੇ ਵਿੱਚ ਕੀ ਭੁਲੇਖੇ ਜਾਂ ਕੀ ਗਲਤੀਆਂ ਹੋ ਸਕਦੀਆਂ ਹਨ, ਉਹਨਾਂ ਬਾਰੇ ਸਾਨੂੰ ਜਾਗਰੂਕਤਾ ਹੋਣੀ ਚਾਹੀਦੀ ਹੈ। ਤੇ ਇਸ ਵੀਡੀਓ ਦਾ ਇਹੀ ਮਕਸਦ ਹੈ ਕਿ ਤੁਹਾਨੂੰ ਉਹਨਾਂ ਚੀਜ਼ ਉਹਨਾਂ ਤਾਰਕਿਕ ਗਲਤੀਆਂ ਤੇ ਭੁਲੇਖਿਆਂ ਬਾਰੇ ਜਾਗਰੂਕ ਕਰਾਇਆ ਜਾਵੇ ਜੋ ਆਮ ਜ਼ਿੰਦਗੀ ਦੇ ਵਿੱਚ ਕਈ ਵਾਰੀ ਆਪਾਂ ਕਰ ਦਿੰਦੇ ਹਾਂ। ਪਹਿਲੀ ਤਾਰਕਿਕ ਗਲਤੀ ਜਾਂ ਭੁਲੇਖਾ ਹੈ ਅਪੀਲ ਟੂ ਇਮੋਸ਼ਨ। ਇਹ ਸਾਡੀ ਜ਼ਿੰਦਗੀ ਦਾ ਅਨੁਭਵ ਹੈ ਕਿ ਕਈ ਵਾਰੀ ਭਾਵਨਾਵਾਂ ਸਾਡੇ ਉੱਤੇ ਹਾਵੀ ਹੋ ਜਾਂਦੀਆਂ ਨੇ ਤੇ ਉਹਨਾਂ ਦੇ ਦਬਾਅ ਹੇਠ ਅਸੀਂ ਕਈ ਵਾਰੀ ਐਸੇ ਨਿਰਣੇ ਲੈ ਲੈਂਦੇ ਹਾਂ ਜਿਨ੍ਹਾਂ ਦਾ ਬਾਅਦ ਵਿੱਚ ਸਾਨੂੰ ਪਛਤਾਵਾ ਹੁੰਦਾ ਹੈ ਜਾਂ ਜੋ ਨਿਰਣੇ ਅਸੀਂ ਆਮ ਤੌਰ ਤੇ ਨਹੀਂ ਲੈਂਦੇ। ਇਸੇ ਚੀਜ਼ ਦਾ ਫਾਇਦਾ ਹੀ ਕਈ ਵਾਰ ਰਾਜਨੇਤਾ ਚੁੱਕਦੇ ਹਨ ਕਿ ਕਿਸੇ ਨਾ ਕਿਸੇ ਮੁੱਦੇ ਦੇ ਵਿੱਚ ਉਹ ਇੱਕ ਐਸੀ ਭਾਵਨਾਤਮਕ ਗੱਲ ਕਰ ਦਿੰਦੇ ਹਨ ਜਿਨ੍ਹਾਂ ਨਾਲ ਭੀੜ ਭਾਵੁਕ ਹੋ ਜਾਂਦੀ ਹੈ ਤੇ ਕੋਈ ਨਾ ਕੋਈ ਐਸਾ ਕਦਮ ਚੁੱਕ ਬੈਠਦੀ ਹੈ ਜਿਸ ਨਾਲ ਧਿਆਨ ਕਿਸੇ ਹੋਰ ਪਾਸੇ ਚੱਲਦਾ। ਕਈ ਸਾਰੇ ਤਥਾਕਥਿਤ ਧਾਰਮਿਕ ਆਗੂ ਵੀ ਆਪਣੇ ਧਰਮ ਦੇ ਵਿੱਚ ਦੀਆਂ ਸ਼ਖਸੀਅਤਾਂ ਸ਼ਖਸੀਅਤਾਂ ਦੇ ਕੁਰਬਾਨੀਆਂ ਨੂੰ ਵਿਖਾ ਕੇ, ਉਹਨਾਂ ਰਾਹੀਂ ਭੀੜ ਨੂੰ ਭਾਵੁਕ ਕਰਕੇ ਉਹਨਾਂ ਦਾ ਸ਼ੋਸ਼ਣ ਕਰਦੇ ਹਨ ਤੇ ਉਹਨਾਂ ਰਾਹੀਂ ਆਪਣੀ ਜੇਬਾਂ ਭਰਨ ਦੀ ਕੋਸ਼ਿਸ਼ ਕਰਦੇ ਹਨ। ਅਗਲੀ ਤਾਰਕਿਕ ਗਲਤੀ ਹੈ ad hominem। ਇਸ ਦਾ ਮਤਲਬ ਹੁੰਦਾ ਹੈ ਕਿ ਕਿਸੇ ਵਿਅਕਤੀ ਦੇ ਬਾਰੇ ਗੱਲ ਕਰਦੇ ਹੋਏ ਉਸ ਦੇ ਖਿਆਲਾਂ ਜਾਂ ਉਸ ਦੇ ਕੰਮ ਦੀ ਆਲੋਚਨਾ ਕਰਨ ਦੀ ਥਾਂ ਅਸੀਂ ਉਸ ਵਿਅਕਤੀ ਦੀ ਆਲੋਚਨਾ ਕਰਨੀ ਸ਼ੁਰੂ ਕਰ ਦਈਏ। ਇਸ ਚੀਜ਼ ਦਾ ਇੱਕ ਉਦਾਹਰਨ ਇਹ ਹੋ ਸਕਦਾ ਹੈ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪਿਤਾ ਚਾਏ ਵੇਚਦੇ ਸਨ, ਤਾਂ ਉਹਨਾਂ ਨੂੰ ਵੀ ਅੱਜ ਚਾਏ ਵਾਲਾ ਕਹਿ ਕੇ ਉਹਨਾਂ ਦੇ ਉਹਨਾਂ ਦੀ ਨੇਤਰਤਵ ਕਰਨ ਦੀ ਕਾਬਲੀਅਤ ਉੱਤੇ ਸਵਾਲ ਚੱਕਿਆ ਜਾਂਦਾ। ਇਹ ਇੱਕ ਤਾਰਕਿਕ ਗਲਤੀ ਹੈ ਜਿਸ ਵਿੱਚ ਉਹਨਾਂ ਦੇ ਖਿਆਲਾਂ ਦੀ ਆਲੋਚਨਾ ਕਰਨ ਦੀ ਥਾਂ ਉਹਨਾਂ ਤੇ ਵਿਅਕਤੀਗਤ ਤੌਰ ਤੇ ਉਹਨਾਂ ਦੀ ਆਲੋਚਨਾ ਕੀਤੀ ਜਾਂਦੀ ਹੈ। ਅਗਲੀ ਤਾਰਕਿਕ ਗਲਤੀ ਹੈ ਹੈਸਟੀ ਜਨਰਲਾਈਜੇਸ਼ਨ। ਇਸ ਵਿੱਚ ਹੁੰਦਾ ਹੈ ਕਿ ਇੱਕ ਛੋਟੇ ਜਿਹੇ ਨਮੂਨੇ ਨੂੰ ਲੈ ਕੇ ਕੋਈ ਵੱਡਾ ਨਤੀਜਾ ਕੱਢ ਦਿੱਤਾ ਜਾਂਦਾ। ਇਹ ਚੀਜ਼ ਅਸੀਂ ਕਈ ਵਾਰ ਵੇਖੀ ਹੋਵੇਗੀ ਕਿ ਅਸੀਂ ਕਿਸੇ ਜਗ੍ਹਾ ਤੋਂ ਆਏ ਹੋਏ ਕੁਝ ਹੀ ਲੋਕਾਂ ਨੂੰ ਮਿਲੇ ਹੁੰਦੇ ਹਾਂ, ਪਰ ਉਹਨਾਂ ਨੂੰ ਮਿਲ ਕੇ ਹੀ ਆਪਾਂ ਉਸ ਜਗ੍ਹਾ ਤੇ ਰਹਿਣ ਵਾਲੇ ਲੋਕ ਸਾਰੇ ਲੋਕਾਂ ਦੇ ਬਾਰੇ ਹੀ ਇੱਕ ਧਾਰਨਾ ਬਣਾ ਲੈਂਦੇ ਹਾਂ ਕਿ ਇਹ ਸਾਰੇ ਲੋਕ ਇਹੋ ਜਿਹੇ ਹੀ ਹੋਣਗੇ।
ਇਹ ਚੀਜ਼ ਹੈਸਟੀ ਜਨਰਲਾਈਜੇਸ਼ਨ ਦੇ ਅੰਦਰ ਆਉਂਦੀ। ਅਗਲੀ ਤਾਰਕਿਕ ਗਲਤੀ ਹੈ ਬਾਇਸਡ ਸੈਂਪਲ। ਬਾਇਸਡ ਸੈਂਪਲ ਦਾ ਅਰਥ ਹੁੰਦਾ ਹੈ ਕਿ ਕਿਸੇ ਚੀਜ਼ ਦੇ ਬਾਰੇ ਉਹਨਾਂ ਲੋਕਾਂ ਤੋਂ ਹੀ ਰਾਏ ਲਈ ਜਾਵੇ ਜੋ ਕੱਟੜ ਤੌਰ ਤੇ ਜਾਂ ਤੇ ਉਸ ਚੀਜ਼ ਦੇ ਸਮਰਥਕ ਹੋਣ ਜਾਂ ਉਸ ਚੀਜ਼ ਦੇ ਖਿਲਾਫ ਹੋਣ। ਹੁਣ ਮੰਨ ਲਓ ਜੇ ਮੌਜੂਦਾ ਸਰਕਾਰ ਦੀ ਕਿਸੇ ਨੀਤੀ ਦੇ ਬਾਰੇ ਰਾਏ ਲੈਣ ਵਾਸਤੇ ਵਿਰੋਧੀ ਧਿਰ ਦੇ ਲੋਕਾਂ ਤੋਂ ਹੀ ਰਾਏ ਪੁੱਛੀ ਜਾਵੇ, ਤਾਂ ਇਹ ਸਾਫ਼ ਸਾਫ਼ ਹੀ ਗੱਲ ਹੈ ਕਿ ਉਹ ਇਸ ਦੇ ਖਿਲਾਫ ਹੀ ਹੋਣਗੇ। ਇਹ ਚੀਜ਼ ਬਾਇਸਡ ਸੈਂਪਲ ਕਹਿਲਾਵੇਗੀ। ਅਗਲੀ ਤਾਰਕਿਕ ਗਲਤੀ ਹੈ ਅਪੀਲ ਟੂ ਇਗਨੋਰੈਂਸ। ਇਸ ਦਾ ਅਰਥ ਹੁੰਦਾ ਹੈ ਕਿ ਕਿਸੇ ਚੀਜ਼ ਨੂੰ ਇਸ ਵਾਸਤੇ ਸੱਚ ਮੰਨ ਲੈਣਾ ਕਿ ਹਾਲੇ ਉਸ ਚੀਜ਼ ਦਾ ਉਲਟ ਹਾਲੇ ਸਾਬਿਤ ਨਹੀਂ ਹੋਇਆ। ਮੰਨ ਲਓ ਜੇ ਕੋਈ ਕਹੇ ਕਿ ਹਾਲੇ ਤੱਕ ਵਿਗਿਆਨੀਆਂ ਨੇ ਭੂਤ ਪ੍ਰੇਤਾਂ ਦੀ ਹੋਂਦ ਨੂੰ ਖਾਰਿਜ ਨਹੀਂ ਕੀਤਾ, ਇਸ ਕਰਕੇ ਆਪਾਂ ਮੰਨ ਸਕਦੇ ਹਾਂ ਕਿ ਉਹ ਹੁੰਦੇ ਹੁੰਦੇ ਨੇ। ਇਹ ਚੀਜ਼ ਅਪੀਲ ਟੂ ਇਗਨੋਰੈਂਸ ਹੋਵੇਗੀ। ਛੇਵੀਂ ਤਾਰਕਿਕ ਗਲਤੀ ਹੈ ਪੋਸਟ ਹੌਕ। ਇਸ ਚੀਜ਼ ਦਾ ਅਰਥ ਹੁੰਦਾ ਹੈ ਕਿ ਕਿਸੇ ਨਾ ਕਿਸੇ ਇਤਫਾਕ ਦੇ ਨਾਲ ਇੱਕ ਤਾਲਮੇਲ ਸਮਝ ਲੈਣਾ। ਇਹ ਚੀਜ਼ ਆਪਾਂ ਕਈ ਸਾਰੇ ਅੰਧ ਵਿਸ਼ਵਾਸਾਂ ਵਿੱਚ ਵੇਖੀ ਹੁੰਦੀ ਹੈ ਕਿ ਘਰ ਤੋਂ ਨਿਕਲਣ ਤੋਂ ਪਹਿਲਾਂ ਜੇ ਛਿੱਕ ਮਾਰ ਦਿੱਤੀ ਜਾਵੇ ਤਾਂ ਕੰਮ ਖਰਾਬ ਹੋ ਜਾਂਦਾ ਹੈ, ਜਾਂ ਕਾਲੀ ਬਿੱਲੀ ਰਸਤਾ ਕੱਟ ਦੇਵੇ ਤਾਂ ਕੰਮ ਖਰਾਬ ਹੋ ਜਾਂਦਾ ਹੈ। ਇਹ ਚੀਜ਼ ਪੋਸਟ ਹੌਕ ਨਾਮ ਦੀ ਤਾਰਕਿਕ ਗਲਤੀ ਦੇ ਅੰਦਰ ਆਉਂਦੀ। ਸੱਤਵੀਂ ਤਾਰਕਿਕ ਗਲਤੀ ਹੈ ਫੁੱਲ ਫਾਲਸ ਡਾਇਕੋਟਮੀ। ਇਸ ਦਾ ਅਰਥ ਹੁੰਦਾ ਹੈ ਕਿ ਸਾਡੇ ਕੋਲ ਦੋ ਹੀ ਚੀਜ਼ਾਂ ਵਿੱਚ ਚੁਣਾਵ ਹੈ। ਮੰਨ ਲਓ ਜੇ ਕੋਈ ਕਵੇ ਕਿ ਜਾਂ ਤਾਂ ਕੋਈ ਮੇਰੇ ਸਿਰਫ ਖਿਲਾਫ ਹੀ ਹੋ ਸਕਦਾ ਹੈ ਜਾਂ ਕੋਈ ਮੇਰੇ ਸਿਰਫ ਨਾਲ ਹੀ ਹੋ ਸਕਦਾ ਹੈ, ਵਿਚਕਾਰ ਕੋਈ ਰਸਤਾ ਨਹੀਂ। ਇਹ ਚੀਜ਼ ਫਾਲਸ ਡਾਇਕੋਟਮੀ ਕਹਿਲਾਵੇ। ਅੱਠਵੀਂ ਤਾਰਕਿਕ ਗਲਤੀ ਹੈ ਫਾਲਸ ਇਕੁਇਵੈਲੈਂਸ। ਇਸ ਦਾ ਅਰਥ ਹੁੰਦਾ ਹੈ ਕਿ ਦੋ ਵੱਖਰੀ ਚੀਜ਼ਾਂ ਨੂੰ ਬਰਾਬਰ ਸਾਬਿਤ ਕਰਨ ਦੀ ਕੋਸ਼ਿਸ਼ ਕਰਨਾ। ਕਈ ਵਾਰੀ ਇਹ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਦ ਮੌਜੂਦਾ ਸਰਕਾਰ ਦੀਆਂ ਨੀਤੀਆਂ ਨੂੰ ਜਾਂ ਉਹਨਾਂ ਦੇ ਲੀਡਰਾਂ ਦੀ ਆਲੋਚਨਾ ਕੀਤੀ ਜਾਂਦੀ ਹੈ ਤਾਂ ਉਸ ਚੀਜ਼ ਨੂੰ ਦੇਸ਼ ਧਰੋਹ ਕਹਿ ਦਿੱਤਾ ਜਾਂਦਾ ਕਿ ਇਹ ਗੱਲ ਦੇਸ਼ ਦੇ ਖਿਲਾਫ ਕਹੀ ਜਾ ਰਹੀ। ਇਸ ਦੇ ਇਸ ਤਰਕ ਦੇ ਵਿੱਚ ਦੇਸ਼ ਦੇ ਖਿਲਾਫ ਹੋਣਾ ਤੇ ਸਰਕਾਰ ਦੇ ਖਿਲਾਫ ਹੋਣਾ ਦੋ ਵੱਖਰੀ ਚੀਜ਼ਾਂ ਨੂੰ ਬਰਾਬਰ ਕਰਾਰ ਦੇ ਦਿੱਤਾ ਜਾਂਦਾ। ਇਹ ਚੀਜ਼ ਫਾਲਸ ਇਕੁਇਵੈਲੈਂਸ ਕਹਿਲਾਂਦੀ ਹੈ। ਨੌਵੀਂ ਤਾਰਕਿਕ ਗਲਤੀ ਹੈ ਅਪੀਲ ਟੂ ਅਥਾਰਟੀ, ਕਿ ਕਿਸੇ ਗੱਲ ਦੇ ਬਾਰੇ ਸਬੂਤ ਨਾ ਮੰਗਣਾ, ਇਹ ਚੀਜ਼ ਕਿਸੇ ਅਹੁਦੇਦਾਰ ਇਨਸਾਨ ਨੇ ਕਹਿ ਦਿੱਤੀ ਹੈ, ਇਸ ਕਰਕੇ ਉਸ ਵਿੱਚ ਮੰਨ ਲੈਣਾ।
ਕਈ ਵਾਰੀ ਚੀਜ਼ਾਂ ਦੇ ਵਿਗਿਆਪਨਾਂ ਵਿੱਚ ਅਦਾਕਾਰ ਐਸੀ ਚੀਜ਼ਾਂ ਦਾ ਪ੍ਰਚਾਰ ਕਰ ਦਿੰਦੇ ਹਨ ਜੋ ਆਪ ਇਸਤੇਮਾਲ ਨਹੀਂ ਕਰਦੇ, ਜਾਂ ਉਹ ਆਪ ਉਸ ਚੀਜ਼ ਨੂੰ ਨੁਕਸਾਨਦਾਇਕ ਸਮਝਦੇ ਹਨ ਪਰ ਫਿਰ ਵੀ ਉਸ ਦਾ ਪ੍ਰਚਾਰ ਕਰਦੇ ਹਨ ਤੇ ਲੋਕ ਉਹਨਾਂ ਦੀ ਕਹੀ ਗੱਲ ਦਾ ਭਰੋਸਾ ਕਰਕੇ ਉਸ ਚੀਜ਼ ਨੂੰ ਖਰੀਦ ਲੈਂਦੇ ਹਨ। ਇਹ ਚੀਜ਼ ਕਹਿਲਾਂਦੀ ਹੈ ਅਪੀਲ ਟੂ ਅਥਾਰਟੀ। ਦਸਵੀਂ ਤਾਰਕਿਕ ਗਲਤੀ ਹੈ ਐਡ ਪੋਪੂਲਮ, ਕਿ ਕਿਸੇ ਚੀਜ਼ ਨੂੰ ਇਸ ਕਰਕੇ ਸੱਚ ਮੰਨ ਲੈਣਾ ਕਿ ਸਾਰੇ ਲੋਕ ਉਸ ਚੀਜ਼ ਨੂੰ ਸੱਚ ਮੰਨ ਰਹੇ ਹਨ। ਗਿਆਰ੍ਹਵੀਂ ਤਾਰਕਿਕ ਗਲਤੀ ਹੈ straw man fallacy. Straw man fallacy ਦਾ ਮਤਲਬ ਹੁੰਦਾ ਹੈ ਕਿ ਕਿਸੇ ਗੱਲ ਨੂੰ ਬਦਲ ਕੇ ਦੱਸਣਾ ਤਾਂ ਜੋ ਉਸ ਨੂੰ ਖਾਰਿਜ ਕੀਤਾ ਜਾ ਸਕੇ। ਕਈ ਵਾਰੀ ਜਦੋਂ ਕਿਸੇ ਧਾਰਮਿਕ ਰਿਵਾਇਤ ਦਾ ਵਿਰੋਧ ਕੀਤਾ ਜਾਂਦਾ ਹੈ ਜਾਂ ਉਸ ਦੀ ਆਲੋਚਨਾ ਕੀਤੀ ਜਾਂਦੀ ਹੈ ਤਾਂ ਇਸ ਚੀਜ਼ ਨੂੰ ਈਸ਼ ਨਿੰਦਾ ਕਹਿ ਦਿੱਤਾ ਜਾਂਦਾ ਹੈ। ਇਹ ਚੀਜ਼ ਸਟ੍ਰੋਮੈਨ ਫੈਲਸੀ ਦੇ ਅੰਦਰ ਆਉਂਦੀ ਹੈ। ਬਾਰ੍ਹਵੀਂ ਬਾਰ੍ਹਵਾਂ ਤਾਰਕਿਕ ਭੁਲੇਖਾ ਹੈ ਬੈਗਿੰਗ ਦਾ ਕੁਐਸਚਨ। ਇਸ ਵਿੱਚ ਨਿਸ਼ਕਰਸ਼ ਨੂੰ ਹੀ ਤਰਕ ਦੀ ਬੁਨਿਆਦ ਵਜੋਂ ਇਸਤੇਮਾਲ ਕੀਤਾ ਜਾਂਦਾ ਜਾਂ ਇੱਕ ਗੋਲ ਚੱਕਰ ਦੇ ਵਿੱਚ ਤਰਕ ਨੂੰ ਘੁਮਾਇਆ ਜਾਂਦਾ। ਧਰਮਾਂ ਵਿੱਚ ਧਰਮ ਜਿਹੜੇ ਧਰਮ ਕਿਸੇ ਕਿਤਾਬ ਨੂੰ ਮੰਨਦੇ ਹਨ, ਉਹਨਾਂ ਵਿੱਚ ਇਹ ਤਾਰਕਿਕ ਭੁਲੇਖਾ ਵੇਖਣ ਨੂੰ ਮਿਲਦਾ ਹੈ ਕਿ ਰੱਬ ਦੀ ਹੋਂਦ ਦਾ ਰੱਬ ਹੁੰਦਾ ਹੈ ਕਿਉਂਕਿ ਇਹ ਧਾਰਮਿਕ ਕਿਤਾਬ ਵਿੱਚ ਲਿਖਿਆ ਹੈ, ਤੇ ਧਾਰਮਿਕ ਕਿਤਾਬ ਸੱਚ ਇਸ ਲਈ ਹੈ ਕਿਉਂਕਿ ਇਹ ਕਿਤਾਬ ਰੱਬ ਨੇ ਲਿਖੀ। ਤੇਰ੍ਹਵਾਂ ਤੇ ਆਖਰੀ ਤਾਰਕਿਕ ਭੁਲੇਖਾ ਹੈ ਰੈੱਡ ਹੈਰਿੰਗ। ਇਸ ਚੀਜ਼ ਦਾ ਮਤਲਬ ਹੁੰਦਾ ਹੈ ਕਿ ਗੈਰ ਸੰਬੰਧਿਤ ਗੱਲਾਂ ਨਾਲ ਮੁੱਦੇ ਤੋਂ ਭਟਕਾ ਦੇਣਾ। ਮੰਨ ਲਓ ਸੜਕ ਤੇ ਗਲਤ ਗੱਡੀ ਚਲਾਉਣ ਵਾਸਤੇ ਕਿਸੇ ਇਨਸਾਨ ਨੂੰ ਪੁਲਿਸ ਫੜੇ ਤੇ ਉਸ ਦਾ ਚਲਾਨ ਕਰਨ ਲੱਗੇ, ਤਾਂ ਉਹ ਪੁਲਿਸ ਨੂੰ ਅੱਗਿਓਂ ਆਖੇ ਕਿ ਸ਼ਹਿਰ ਵਿੱਚ ਇੰਨੇ ਵੱਡੇ ਵੱਡੇ ਅਪਰਾਧ ਹੋ ਰਹੇ ਹਨ ਤੇ ਤੁਸੀਂ ਸਿਰਫ ਗਲਤ ਗੱਡੀਆਂ ਚਲਾਉਣ ਵਾਲਿਆਂ ਨੂੰ ਫੜ ਰਹੇ ਹੋ। ਇਹ ਚੀਜ਼ ਰੈੱਡ ਹੈਰਿੰਗ ਵਿੱਚ ਆਏਗੀ। ਇਹ ਸਨ ਤੇਰਾਂ ਮੁੱਖ ਤਾਰਕਿਕ ਭੁਲੇਖੇ ਜਿਨ੍ਹਾਂ ਬਾਰੇ ਸਾਡੇ ਵਿੱਚ ਜਾਗਰੂਕਤਾ ਹੋਣੀ ਚਾਹੀਦੀ ਹੈ ਕਿ ਜਦ ਵੀ ਆਪਾਂ ਇਹਨਾਂ ਨੂੰ ਸੁਣੀਏ ਤਾਂ ਇਹਨਾਂ ਦੇ ਵਿੱਚੋਂ ਵੇਖ ਸਕੀਏ ਤੇ ਇੱਕ ਸਹੀ ਨਿਰਣੇ ਲੈ ਸਕੀਏ। ਮੈਂ ਉਮੀਦ ਕਰਦਾ ਹਾਂ ਕਿ ਮੈਂ ਤੁਹਾਨੂੰ ਤਾਰਕਿਕ ਭੁਲੇਖਿਆਂ ਬਾਰੇ ਇੱਕ ਸਹੀ ਜਾਣਕਾਰੀ ਦੇ ਪਾਇਆ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੈਟਾਫਿਜ਼ਿਕਸ ਦੇ ਬਾਰੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।